ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀਰੋ, ਮੰਡੀ ਦੇ ਵਿੱਚ ਪਹੁੰਚ ਕੇ ਚੋਬਰ ਦੇ ਮੰਡੀ ਦੇ ਵਿੱਚ ਸ਼ੁਰੂ ਹੋ ਗਿਆ ਅਖਾੜਾ, ਮੈਚ ਲੱਗਣ ਵਾਲੇ ਆ। ਤੇ ਤੜਕ ਸਾਰੇ ਦਿਨ ਦਾ ਬਣਾਉਣਾ ਨਾ ਵੀਰੇ ਆਪਾਂ।
ਆ ਗਏ ਮੁੰਡੇ ਬਈ, ਜੌਬ ਤੇ ਆ ਗਏ, ਜੌਬ ਤੇ।
ਹਾਂ, ਆਹ ਲਓ ਜੌਬ ਤੇ ਝੋਨੇ ਦੀ ਜੌਬ ਰੈਡੀ ਆ। ਆ ਦੇ ਐ ਮਿਲਦੇ ਆ, ਵੇਖ ਲੈ, ਪਤਾ ਨਹੀਂ ਕਿਹੜੇ ਯੁੱਗਾਂ ਦੇ ਮਿਲਦੇ ਹੋਣ ਲੈ ਹੈਂ। ਕੋਈ ਨਹੀਂ, ਬਿੰਦਕ ਨੂੰ ਭੁੱਲ ਜਾਓਗੇ ਵੀਰੇ, ਬਿੰਦਕ ਨੂੰ ਇਹਨਾਂ ਨੂੰ ਯਾਦ ਹੀ ਨਹੀਂ ਰਹਿਣਾ ਕੁਛ। ਮੈਚ ਹੋ ਗਿਆ ਸ਼ੁਰੂ, ਰੇਡਾਂ ਜੱਫੇ, ਰੇਡਾਂ ਤੇ ਜੱਫੇ ਠਾ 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 ਕਰਾ ਦੇਣੀਆਂ ਚੋਬਰਾਂ ਨੇ, ਬਹਾ ਦੇਣਾ ਅੱਜ। ਐ ਬਬਲੂ ਕਿਵੇਂ ਆ? ਲੱਗਦਾ ਨਹੀਂ ਥੋੜੇ ਟਾਈਮ ਨੂੰ ਵੇਖੀ ਕਿਵੇਂ ਹੁੰਦੇ ਮੂੰਹ ਜਿਹੇ ਹਨਾ। ਆ ਨਿੰਮਿਆ ਕਿਵੇਂ ਆਉਂਦਾ ਸਵਾਦ? ਐ ਆ ਇਹ ਆ ਗਿਆ ਓ ਆ ਲੱਗ ਗਿਆ ਕ੍ਰਿਸ਼ਨ। ਕੀ ਹਾਲ ਕ੍ਰਿਸ਼ਨ? ਕੋਈ ਨਹੀਂ ਕੋਈ ਨਹੀਂ, ਪਿੱਛੇ ਚੱਲੀ ਜਾਂਦਾ, ਇੰਨਾ ਕਰਵਾਈ ਦਾ ਨਹੀਂ ਹੁੰਦਾ। ਹਾਂਜੀ ਮਿੱਤਰੋ, ਆ ਲੱਗੇ ਪਿਆ ਚੋਬਰ ਅੱਜ ਮੰਡੀ ਦੇ ਵਿੱਚ ਗਾਹ ਪਾਈ ਜਾਂਦੇ ਆ। ਹੈਂ, ਪੂਰਾ ਘੈਂਟ ਮਾਹੌਲ ਆ ਮੰਡੀ ਦਾ। ਚੱਕੀ ਆਉਂਦੇ ਆ ਜੀ ਉਹਦੇ ਕੰਮ ਭੈਣ ਦੇ ਮੁੰਡੇ ਆ, ਕਹਿੰਦੇ ਆ ਲਿਆਂਦੇ ਆਗੇ ਭੈਣ ਚੋ। ਹੈਂ, ਆਹ ਦੇਖੋ ਐਂ ਚੱਕਦੇ ਇਹ, ਆਹ ਦੇਖੋ ਐਂ ਪਾਉਂਦੇ ਆ ਗਾਹ ਮੰਡੀ 'ਚ। ਹਾਂ, ਆਹ ਦੇਖੋ ਬਈ, ਇਹ ਡਿਮਾਂਡ ਤੇ ਆਇਆ, ਡਿਮਾਂਡ ਤੇ ਇਹਨਾਂ ਦੀ ਵੀ ਡਿਮਾਂਡ ਅੱਜ ਕੱਲ। ਅੱਜ ਕੱਲ ਸਿੱਕਾ ਚੱਲਦਾ ਕਹਿੰਦੇ ਦਾਣਾ ਮੰਡੀ 'ਚ। ਆਹ ਦੇਖੋ ਯੋਧਾ ਉਹ ਤਾਂ ਚੜਿਆ ਪਿਆ ਬੱਗਾ ਸਿੰਘ। ਆਹ ਮੰਡੀ ਦਾ ਮਾਹੌਲ ਆ। ਲਓ ਵੀ ਅੱਜ ਸਾਰਾ ਦਿਨ ਇੱਥੇ ਹੀ ਆ ਗਏ, ਸਵਾਦ ਆ ਰਿਹਾ ਪੂਰਾ ਮਿੱਤਰੋ, ਸਿਰੇ ਦਾ ਕੰਮ ਆ, ਬਹੁਤ ਘੈਂਟ ਆ ਯਾਰ ਮੰਡੀ 'ਚ ਵੀ। ਤੇ ਮਿਹਨਤ ਹੈਗੀ ਆ ਪਰ ਸਵਾਦ ਵੀ ਬਹੁਤ ਹੈਗਾ। ਚੰਗੇ ਕਹਿਣ ਦਾ ਮਤਲਬ ਨਾਲ ਯਾਰ ਮਿੱਤਰ ਹੋਣ ਤਾਂ ਹੋਰ ਸਵਾਦ ਆਉਂਦਾ ਗਾ ਕੰਮ ਕਰਨ ਦਾ। ਮਿਹਨਤ ਤਾਂ ਹੈਗੀ ਆ ਮੰਡੀ 'ਚ ਪਰ ਸਵਾਦ ਵੀ ਹੈਗਾ ਇੱਕ ਵੱਖਰਾ ਹੀ ਆ ਆਪਦਾ ਨਜ਼ਾਰਾ ਇਹਦਾ ਵੀ। ਤੇ ਆਹ ਦੇਖੋ ਚੋਬਰ ਲੱਗੇ ਪਏ ਆ, ਬਸ ਥੋੜੀ ਸਾਡੀ ਢੇਰੀ ਹੈਗੀ। ਫਿਰ ਸਾਡਾ ਲੰਚ ਟਾਈਮ ਕਦੋਂ ਆ ਮੁੰਡੇ ਆਪਣਾ? ਅਜੇ ਤਾਂ ਬ੍ਰੇਕਫਾਸਟ ਵੀ ਨਹੀਂ ਹੋਇਆ ਪਰ ਸਾਡਾ। ਹਾਂਜੀ ਬਾਈ ਜੀ, ਚਾਹ ਦਾ ਟਾਈਮ ਹੋ ਗਿਆ, ਬ੍ਰੇਕਫਾਸਟ ਹੋ ਗਿਆ ਸਾਡਾ। ਪਤਾ ਨਹੀਂ ਕਿੰਨੇ ਵਜੇ ਹੋਇਆ, ਕਿੰਨੇ ਵਜੇ ਹੋਇਆ ਓਏ? 11:30 ਵੱਜ ਗਏ, 11 ਵਜੇ। ਆਹ ਦੇਖੋ ਸਾਡਾ ਟੈਂਟ, ਇਹ ਆ ਟੈਂਟ ਹਿਮਾਚਲ ਉਹਦੇ ਤੇ ਨਹੀਂ ਜਿਵੇਂ ਜਾਂਦੇ ਹੁੰਦੇ, ਹਿਮਾਚਲ 'ਚ ਜਾਂਦੇ ਹੁੰਦੇ ਆ ਟੂਰ ਤੇ, ਟੂਰ ਸਾਡਾ ਮੰਡੀ 'ਚ ਆ। ਹਾਂ, ਉਹ ਬੈਠੇ ਮੁੰਡੇ, ਇੱਧਰ ਵੀ ਬੈਠੇ। ਚਾਹ ਪੀ ਲਓ ਬਾਈ, ਚਾਹ ਪੀ ਲਓ, ਚਾਹ ਦਾ ਟਾਈਮ ਹੋ ਗਿਆ। ਤੇ ਬਾਕੀ ਠੀਕ ਆ, ਸੋਹਣਾ ਮਾਹੌਲ ਹੈਗਾ, ਵਧੀਆ ਲੱਗਦਾ। ਆਹ ਵੇਖ ਲਓ, ਐ ਆ ਐ ਪਕਾਉਂਦੇ ਆ ਰੋਟੀਆਂ ਐ।
ਜਿੱਥੇ ਜਾਣਾ ਸੀਗਾ।
ਆਟਾ ਕਿੰਨਾ ਕਿੰਨਾ ਕੁ ਪਕਾਦਾ ਓਏ? ਓਏ ਤਰਨਪਾਲ ਓਏ, ਕਿੰਨਾ ਆਟਾ ਖਾ ਗਏ? ਛੱਡਦੇ ਆ ਚੋਬਰ, ਸਿੱਤਾਂ ਦੇਖ ਲਓ।
ਵਾਰੀ ਤਾਂ ਇਹਨੇ ਗੁੰਨਿਆ ਵਿਚਾਰੇ ਨੇ, ਮੈਂ ਉਦੋਂ ਹੀ ਇਹਨੂੰ ਕਹਿਣ ਲੱਗਿਆ ਸੀ,
ਨਹੀਂ, ਉਦੋਂ ਨਹੀਂ ਫੋਨ।
ਨਹੀਂ ਚੱਕਿਆ ਬਾਈ ਫੋਨ ਇਹਨੇ, ਬੰਦ ਹੀ ਕਰ ਗਿਆ ਸੀ।
ਭੈਣ ਦੇ ਨਾ ਗੱਡੀ ਵੀ ਮੇਰੇ ਸਾਲੇ ਦੀ ਭਰਨ ਚ ਨਹੀਂ ਨਾ ਆਉਂਦੀ ਉਦੋਂ।
ਬੰਦ ਨਾ ਕਰ, ਪਾਸੇ ਮਾਰੀ ਜਾਂਦਾ।
ਕਿਉਂ ਬਬਲੂ?
ਪਰੌਂਠੇ ਕਿਵੇਂ ਬਣੇ ਆ? ਨੂਨ ਮਿਰਚ ਵਾਲੇ ਸਹੀ ਆ?
ਰੋਟੀ ਤਾਂ ਖਾਣੀ ਆ ਹੁਣ ਬਈ।
ਪਾਸੇ ਰੱਖ ਦਿੰਦੇ ਆ। ਬੜਾ ਪਤਾ ਨੂੰ ਹੁਣ ਤਾਂ ਲਵੇਟ ਦੇ
ਇੱਕ ਚ ਬਾਹਲਾ ਸੀ।
ਪਰੌਂਠਾ ਤਾਂ ਮੈਂ ਵੀ ਚੈੱਕ ਕਰ।
ਇਹ ਸ਼ੈਫ ਹੈ ਨਹੀਂ ਜਾਂ ਕੰਮ ਦਾ ਕਿ ਹੈਗਾ ਕੰਮ ਦਾ? ਉਹ ਸ਼ੈਫ ਤਾਂ ਚੰਗਾ ਯਾਰ, ਉਹਨੇ ਦਾਲ ਬਹੁਤ ਘੈਂਟ ਬਣਾਈ ਸੀ ਹਨਾ।
ਹਾਂ, ਮੇਰੀ ਗੱਲ ਤਾਂ ਸੁਣ ਲੈ, ਫੋਨ ਰੱਖ ਦਿੰਦੇ ਪਾਸੇ ਨੂੰ ਚੱਕੀ ਦਾ ਹੁਣ ਕਰ।
ਆਏ ਆ ਬਾਈ। ਆ ਮੇਰਾ ਵੀਰ ਕ੍ਰਿਸ਼ਨ ਆ, ਬਹੁਤ ਦਮ ਰੱਖਦਾ ਬੰਦਾ ਯਾਰ, ਤੜਕੇ ਦਾ ਲੱਗਿਆ ਪਿਆ ਮੁੰਡਾ ਯਾਰ, ਭੈਣ ਚੋ ਕਮਾਲ ਹੀ ਕਰਤੀ ਯਾਰ ਅੱਜ ਤਾਂ।
ਲੋੜਾ ਹੀ ਆ ਗਿਆ।
ਹਾਂ, ਕਿਵੇਂ ਨਜ਼ਾਰਾ ਆਈ ਜਾਂਦਾ ਫੁੱਲ ਮੰਡੀ ਦਾ?
ਫੁੱਲ ਬਾਈ, ਫੁੱਲ ਫੁੱਲ।
ਆਹ ਵੇਖੋ ਬਈ ਯਾਰ ਪੂਰਾ ਹੈਂ।
ਪਹਿਲੀ ਵਾਰ ਮੰਡੀ ਚ ਨਜ਼ਾਰਾ ਆ ਗਿਆ। ਪਹਿਲੀ ਵਾਰ ਮੰਡੀ ਚ ਨਜ਼ਾਰਾ ਹੀ ਆ ਗਿਆ।
ਅੱਛਾ,
ਕਿਤੇ ਕੋਲ ਤੇ ਕਿਤੇ ਹੱਥ ਨੂੰ ਚੱਕ ਲਾ ਕੇ ਰੱਖ ਲੈ।
ਤੇ ਤੁਸੀਂ ਮੈਨੂੰ ਲੱਗਦਾ ਕੰਡਾ ਹੀ ਖਰਾਬ ਕਰਤਾ ਹੋਈ ਹੈਂ।
ਬਾਈ ਬਿਲਕੁਲ ਧਰ ਧਰ ਕੱਟੇ।
ਆਹ ਦੇਖ ਲਓ ਮੁੰਡਿਆਂ ਨੇ, ਸਾਡੀ ਲੇਬਰ ਆ ਨਾ ਜਿਹੜੀ।
ਹਾਂਜੀ ਗਾਇਸ, ਗਾਇਸ ਵੀਰੇ, ਉਹ ਨੱਪਦਾ ਕੰਡਾ ਆ,
ਗਾਇਸ ਵੀਰੇ, ਗਾਇਸ ਵੀਰੇ ਮੰਡੀ 'ਚ,
ਗਾਚ ਵੀਰੇ, ਗਾਚ ਵੀਰੇ, ਇਹਦੇ ਨੂੰ ਬੁੱਗਾ ਬਈ ਮੈਂ
ਉਹ ਪਿਆ ਲੱਦਿਆ।
ਗਾਇਸ ਵੀਰੇ ਮੰਡੀ 'ਚ ਕਿਵੇਂ ਲੱਗ ਰਿਹਾ ਤੁਹਾਨੂੰ?
ਮੰਡੀ 'ਚ ਬਹੁਤ ਵਧੀਆ, ਪਰ ਇਹਨਾਂ ਦੇ ਸੰਦ ਨਹੀਂ ਕੰਮ, ਕੰਡ ਨਹੀਂ ਕੁਝ ਵੀ ਖਾਂਦਾ, ਪਰ ਇਹਨਾਂ ਦੇ ਸੰਦ ਨਿਕੰਮੇ ਆ ਉਹ ਪਏ ਆ।
ਮੰਡੀ 'ਚ ਕੰਡ ਖਾ ਰਹੀ ਆ ਤੁਹਾਨੂੰ ਕਿ ਜੀ ਲੱਗਿਆ ਹੋਇਆ ਤੁਹਾਡਾ ਨਾ ਮਨੋਰੰਜਨ ਦਾ ਸਾਧਨ?
ਮਨੋਰੰਜਨ ਪੂਰਾ, ਮਨੋਰੰਜਨ ਦਾ ਸਾਧਨ ਬਹੁਤ ਹੈ ਇੱਥੇ।
ਹਾਂ ਹੂੰ ਬਬਲੂ ਜੀ ਆ ਮੜਾ ਚਲਾਓ ਜੀ ਆਪਣਾ ਢੋਲ।
ਅਸੀਂ ਬੰਦੇ ਨੂੰ ਇੱਕ ਨੂੰ ਮਹੰਤ ਬਣਾਉਣਾ ਹੈ, ਕੇ ਪਾਣੇ ਲਗਾਣਾ ਹੈ।
ਹਾਂ
ਢੋਲ ਜਾਨੀ ਨਾ ਤਮੰਨਾ ਮਾਈ ਨਾ ਤਮੰਨਾ ਮਾਈ।
ਚੱਲ ਮੰਡੀ ਦੇ ਵਿੱਚ ਹੋਏ ਕ੍ਰਿਸ਼ਨ ਆ ਇਹ ਵੀਰੇ, ਇਹ ਉਹ ਕ੍ਰਿਸ਼ਨ ਆ।
ਚੱਲ ਜੈ ਵੀਰੇ, ਜੈ ਵੀਰੇ, ਚਲੋ ਡਾਂਸ ਹੋ ਜੇ
ਕਰਦੇ ਫਿਰ ਮੜਾ ਆ ਕ੍ਰਿਸ਼ਨ, ਕ੍ਰਿਸ਼ਨ ਤੂੰ ਡਾਂਸ ਨਹੀਂ ਕਰਦਾ।
ਜਾਨੀ
ਆਏ ਆ ਬਈ, ਕ੍ਰਿਸ਼ਨ ਪੂਰਾ ਮਨੋਰੰਜਨ ਕਰਾਉਂਦਾ ਬੰਦਿਆਂ ਦਾ। ਬਬਲੂ ਤੈਨੂੰ ਅੱਜ ਨਚਾ ਕੇ ਛੱਡੂ।
ਹਾਂ, ਕੱਲੂ ਦੇ ਮੁੰਡੇ ਨੂੰ ਚਾਹ ਰਹੇ ਆ। ਮਰਕੀ ਪਾਤੀ ਇੱਕ ਕੰਨ ਚ, ਦੂਜੇ ਕੰਨ ਚ
ਚੱਲ ਯਾਰ, ਇਹਨੂੰ ਕਦੋਂ ਖਿਲਾਰਿਆ ਓਏ? ਇਹਨੂੰ ਕਦੋਂ ਖਿਲਾਰਿਆ? ਪਾਸੇ ਭੈਣ ਦੇ ਨੂੰ ਕੰਮ ਤੇ ਲਾਓ ਇਹਨੂੰ।
ਹਾਂ, ਮੰਡੀ ਦਾ ਮਾਹੌਲ ਯਾਰ ਪੂਰਾ ਸਿਰਾ ਬਈ।
ਇਹਦੇ ਮੁੰਡੇ
ਅੱਜ ਇੱਥੇ ਲਾਇਆ ਦਿਨ ਤੇ ਸਾਰੇ ਤਜਰਬੇ ਚੰਗੇ ਮਾੜੇ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਗਾਇਸ।
ਅੱਧਾ ਘੰਟਾ ਖਰਾਬ ਹੋਇਆ।
ਆਹ ਦੇਖੋ ਬਈ, ਵੈਸੇ ਬੁਰਾ ਹਾਲ ਤਾਂ ਨਹੀਂ ਕਹਿ ਸਕਦੇ ਤੇ ਪਰ ਚੰਗਾ ਹੈਗਾ, ਠੀਕ ਹੈ, ਵਧੀਆ। ਕਿਉਂ ਤਰਨਾ ਸਹੀ ਹੈ ਕਿ ਨਹੀਂ?
ਸਿਰਾ ਸਿਰਾ ਐਂਡ ਹੋਇਆ ਪਿਆ ਮਾਹੌਲ।
ਐਂਡਾ ਕੰਮ ਹਾਂ, ਮੰਡੀ ਦਾ ਸੀਜ਼ਨ ਵੀਰੇ
ਮੰਡੀ ਦਾ ਮਾਹੌਲ ਬਹੁਤ ਘੈਂਟ ਆ। ਮੰਡੀ ਦਾ ਸੀਜ਼ਨ ਲਾਇਆ ਕਰੋ ਵੀਰੇ, ਜੇ ਕਾਮਯਾਬ ਹੋਣਾ ਤਾਂ ਮੰਡੀ ਦਾ ਸੀਜ਼ਨ ਲਾਇਆ ਕਰੋ, ਵੱਧ ਤੋਂ ਵੱਧ ਕਾਮਯਾਬ ਵਾਧੂ ਹੋਈ ਆਂਦਾ।
ਬੰਦਾ ਕਾਮਯਾਬ ਹੋ ਜਾਂਦਾ। ਮੈਨੂੰ ਲੱਗਦਾ ਮੈਨੂੰ ਅੱਜ ਕਰ ਹੀ ਦੋਗੇ।
ਇਹ ਵੀਰੇ ਇਹਨਾਂ ਦੀਆਂ ਆਈਆਂ ਕਿਸ਼ਤਾਂ, ਇਹ ਤਾਂ ਆਏ ਆ, ਇਹ ਟੂਆ ਨਹੀਂ ਮਾਰਦੇ।
ਗੱਲ ਸਹੀ ਹੈ ਯਾਰ, ਗੱਲ ਸਹੀ ਹੈ। ਕਿਸ਼ਤਾਂ ਮੈਨੂੰ ਲੱਗਦਾ ਵੱਧ ਤੰਗ ਕਰਦੀਆਂ ਯਾਰ। ਕਿਹਨੂੰ ਕਿਹਨੂੰ ਕਰਦੀਆਂ ਕਮੈਂਟਾਂ 'ਚ ਦੱਸੋ ਜੇ ਬਾਈ।
ਮੈਨੂੰ ਨਹੀਂ ਕਰਦੀਆਂ ਵੀਰੇ, ਇਹਨਾਂ ਨੂੰ ਬਾਕੀ ਸਾਰਿਆਂ ਨੂੰ ਕਰਦੀਆਂ।
ਬਾਕੀ ਮੈਨੂੰ ਲੱਗਦਾ ਸਾਰੇ ਕਿਸ਼ਤਾਂ ਵਾਲੇ ਤੁਰੇ ਫਿਰਦੇ ਆ।
ਗੇਮ ਵਾਲਾ ਮੁੰਡਾ ਉਹ ਗੇਮ ਵਾਲੇ ਜਾਂਦਾ।
ਆਹ ਦੇਖੋ,
ਆਹ ਵਾੜ ਦੇ ਵੱਡੇ ਵੈਲੀ ਪੀਪਿਆਂ ਚ ਅੱਜ ਆਹ ਲੱਦੇ ਸਿੱਟ, ਆਹ ਪਿਆ ਲੱਦ ਕੇ ਸਿੱਟ ਤੇ
ਆਹ ਪੀਪਿਆਂ 'ਚ ਵਾੜਤਾ ਵੱਡਾ ਵੇਲੀ। ਵੇਖੋ ਬਾਈ। ਕਿਉਂ ਕ੍ਰਿਸ਼ਨ, ਪੀਪਿਆਂ 'ਚ ਕਾਹਤੋਂ ਹੁਣ ਲੁਕਦਾ ਫਿਰਦਾ ਓਏ?
ਬਾਈ ਤੁਹਾਡੇ ਨਾਲ ਹੀ ਆ।
ਐ ਓਏ ਭਈਆਂ ਦੀ ਪਤੀਲੀ ਵਾਂਗੂ
ਹੈਂ,
ਤੁਸੀਂ ਬੋਰੀਆਂ 'ਚ ਵੜਦੇ ਫਿਰਦੇ, ਮੈਂ ਪੀਪੇ 'ਚ ਵੜਦਾ ਫਿਰਦਾ।
ਮਾਂਜਦਾ ਕ੍ਰਿਸ਼ਨ ਅੱਜ।
ਬਈਆਂ ਦੀ ਪਤੀਲੀ ਨੂੰ ਕਰਤਾ ਅੱਜ ਹਨਾ ਓਏ, ਡੰਗਾ ਜਾ ਹੈਂ।
ਹੋਰ।
ਯਾਰ ਕੰਡਾ ਹੀ ਹੋਰ ਚੱਕ ਲਿਆ ਉਹ।
ਸਹੀ ਗੱਲ ਆ ਯਾਰ। ਚੱਲ ਇਹਨਾਂ ਨੇ 15 ਨੇ ਕੰਡਾ ਹੀ ਖਰਾਬ ਕਰਤਾ, ਕਾਹਦੇ ਲੱਗੇ। ਵਧੀਆ ਮਾਹੌਲ ਆ ਸਾਰਾ ਘੈਂਟ ਆ।